ਮੇਰਾ ਜੀ ਆਰਮੀ 'ਚ ਆਫੀਸਰ ਬਣਨ ਦਾ ਸੁਪਨਾ ਹੈ ਤੇ ਜੋ ਜਾਰੀ ਚੱਲ ਰਿਹਾ। ਮੇਰਾ ਘਰਦਿਆਂ ਦਾ ਸਹਿ- ਸਹਿਯੋਗ ਮੈਨੂੰ ਬਹੁਤ ਜ਼ਿਆਦਾ ਗਾ। ਇਹਨਾਂ ਨੇ ਮੇਰੀ ਹੁਣ ਤੱਕ ਦੀ, ਮੈਂ ਜਿੱਥੇ ਵੀ ਖੇਡਣ ਗਈ ਹਾਂ, ਮੇਰੀ ਸੌ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਇਹਨਾਂ ਨੇ ਮੇਰੀ ਮਦਦ ਕੀਤੀ ਆ। ਅੱਜ ਕੱਲ੍ਹ ਦੀਆਂ ਧੀਆਂ ਮੁੰਡਿਆਂ ਤੋਂ ਜ਼ਿਆਦਾ ਕੰਮ ਕਰ ਰਹੀਆਂ ਨੇ, ਮੁੰਡਿਆਂ ਤੋਂ ਜ਼ਿਆਦਾ ਉਹ ਅੱਗੇ ਜਾ ਰਹੀਆਂ ਨੇ।
ਕੌਣ ਕਹਿੰਦਾ ਹੈ ਕਿ ਸੁਪਨੇ ਸੱਚ ਨਹੀਂ ਹੁੰਦੇ? ਖੁੱਲੀਆਂ ਅੱਖਾਂ ਦੇ ਨਾਲ ਵੇਖੇ ਸੁਪਨੇ, ਕੁਝ ਕਰ ਦਿਖਾਉਣ ਦਾ ਜਜ਼ਬਾ, ਜੀ ਜਾਨ ਦੇ ਨਾਲ ਕੀਤੀ ਮਿਹਨਤ ਸਾਨੂੰ ਸਾਡੇ ਸੁਪਨੇ ਤੱਕ ਪਹੁੰਚਾਉਂਦੀ ਹੈ। ਅਜਿਹੀ ਹੀ ਕਹਾਣੀ ਹੈ ਬਰਨਾਲਾ ਦੀ ਧੀ ਪੂਜਾ ਰਾਣੀ ਦੀ, ਜੋ ਬਾਰ੍ਹਵੀਂ ਜਮਾਤ ਦੀ ਵਿਦਿਆਰਥਣ ਹੈ। ਬੇਹੱਦ ਗਰੀਬੀ ਦੀ ਜ਼ਿੰਦਗੀ ਬਸਰ ਕਰ ਰਹੀ ਹੈ ਤੇ ਆਪਣੇ ਪਰਿਵਾਰ ਦੇ ਨਾਲ ਝੁੱਗੀ ਝੋਪੜੀ ਦੇ ਵਿੱਚ ਰਹਿੰਦੀ ਹੈ। ਬੇਸ਼ੱਕ ਪੂਜਾ ਆਪਣੇ ਪਰਿਵਾਰ ਦੇ ਨਾਲ ਝੁੱਗੀ ਝੋਪੜੀ ਦੇ ਵਿੱਚ ਰਹਿੰਦੀ ਹੈ, ਪਰ ਉਸ ਦਾ ਹੌਸਲਾ ਚੱਟਾਨ ਵਰਗਾ ਹੈ। ਜਾਣਕਾਰੀ ਦੇ ਮੁਤਾਬਿਕ ਪੂਜਾ ਬਾਕਸਿੰਗ ਦੀ ਇੱਕ ਵਧੀਆ ਖਿਡਾਰਨ ਹੈ। ਬਚਪਨ ਤੋਂ ਹੀ ਉਸ ਨੂੰ ਬਾਕਸਿੰਗ ਦਾ ਸ਼ੌਕ ਸੀ। ਹੁਣ ਤੱਕ ਪੂਜਾ ਨੇ ਅਨੇਕਾਂ ਮੈਡਲ ਜਿੱਤ ਕੇ ਆਪਣੀ ਝੋਲੀ ਪਾਏ ਨੇ। ਹੋਰ ਤਾਂ ਹੋਰ, ਪੂਜਾ ਨੇ ਨੈਸ਼ਨਲ ਲੈਵਲ ਦਾ ਗੋਲਡ ਮੈਡਲ ਵੀ ਜਿੱਤਿਆ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਪੂਰਾ ਪਰਿਵਾਰ ਜੋ ਹਮੇਸ਼ਾ ਪੂਜਾ ਤੇ ਮੋਢੇ ਨਾਲ ਮੋਢਾ ਲਾ ਕੇ ਖੜਾ ਰਹਿੰਦਾ ਹੈ, ਉਹ ਬੜੇ ਹੀ ਮਾਣ ਦੇ ਨਾਲ ਆਪਣੀ ਧੀ ਦੀਆਂ ਪ੍ਰਾਪਤੀਆਂ ਨੂੰ ਆਪ ਸਭ ਦੇ ਨਾਲ ਸਾਂਝਾ ਕਰ ਰਹੇ ਨੇ। ਇਸ ਮੌਕੇ ਤੇ ਪੂਜਾ ਦਾ ਕਹਿਣਾ ਹੈ ਕਿ ਉਹ ਨੈਸ਼ਨਲ ਲੈਵਲ ਤੱਕ ਖੇਡ ਚੁੱਕੀ ਹੈ। ਹੁਣ ਉਸ ਵੱਲੋਂ ਇੰਟਰਨੈਸ਼ਨਲ ਲੈਵਲ ਤੇ ਖੇਡਣ ਲਈ ਮਿਹਨਤ ਕੀਤੀ ਜਾ ਰਹੀ ਹੈ। ਉਸ ਦਾ ਸੁਪਨਾ ਹੈ ਕਿ ਉਹ Army officer ਬਣੇ। ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਉਹ ਹਰ ਮੁਮਕਿਨ ਕੰਮ ਕਰੇਗੀ।
ਮੇਰਾ ਨਾਮ ਪੂਜਾ ਜੀ। ਮੈਂ ਵੀਹ ਪਲੱਸ ਮੈਡਲ ਜਿੱਤ ਚੁੱਕੀ ਹਾਂ ਹੁਣ ਤੱਕ ਹੀ, ਤੇ ਮੈਂ ਸੰਗਰੂਰ, ਬਠਿੰਡਾ, ਲੁਧਿਆਣਾ ਤੇ ਝਾਰਖੰਡ ਵਿੱਚ ਖੇਡ ਕੇ ਆ ਚੁੱਕੀ ਹਾਂ ਜੀ। ਇਹਦੇ ਵਿੱਚ ਜੀ ਖਰਚਾ ਤਾਂ ਬਹੁਤ ਹੈ ਜੀ। ਮੇਰਾ ਕੁਝ ਕੋਚ ਮੇਰੇ ਹੈਲਪ ਕਰਦਾ, ਬਾਕੀ ਪਾਨ ਸਿੰਘ ਜੱਸੀ ਸਾਡੀ ਬਹੁਤ ਟਾਈਮ ਤੋਂ ਹੈਲਪ ਕਰ ਰਹੇ ਨੇ। ਬਾਕੀ ਉਹ ਉਹ ਤੋਂ ਇਲਾਵਾ ਸਰਕਾਰ ਨੇ ਕੋਈ ਵੀ ਹੈਲਪ ਨਹੀਂ ਕੀਤੀ ਅੱਜ ਤੱਕ। ਮੇਰਾ ਜੀ ਆਰਮੀ 'ਚ ਆਫੀਸਰ ਬਣਨ ਦਾ ਸੁਪਨਾ ਹੈ ਤੇ ਜੋ ਜਾਰੀ ਚੱਲ ਰਿਹਾ। ਮੇਰੀ ਮਿਹਨਤ ਤਾਂ ਜਾਰੀ ਹੈ, ਬਾਕੀ ਜੋ ਪਰਮਾਤਮਾ ਨੇ ਲਿਖਿਆ ਗਾ, ਬਾਕੀ ਮੈਨੂੰ ਉਮੀਦ ਹੈ ਵੀ ਮੇਰਾ ਸੁਪਨਾ ਇੱਕ ਦਿਨ ਜ਼ਰੂਰ ਪੂਰਾ ਹੋਊਗਾ। ਮੇਰੇ ਘਰਦਿਆਂ ਦਾ ਸਹਿ- ਸਹਿਯੋਗ ਮੈਨੂੰ ਬਹੁਤ ਜ਼ਿਆਦਾ ਗਾ। ਇਹਨਾਂ ਨੇ ਮੇਰੀ ਹੁਣ ਤੱਕ ਦੀ, ਮੈਂ ਜਿੱਥੇ ਵੀ ਖੇਡਣ ਗਈ ਹਾਂ, ਮੇਰੀ ਸੌ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਇਹਨਾਂ ਨੇ ਮੇਰੀ ਮਦਦ ਕੀਤੀ ਆ। ਬਸ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਆ।
ਤੁਸੀਂ ਸੁਣਿਆ ਕਿ ਪੂਜਾ ਦਾ ਕਹਿਣਾ ਹੈ ਕਿ ਉਸ ਨੂੰ ਅੱਗੇ ਵਧਣ ਦੇ ਲਈ ਜਿੱਥੇ ਪਰਿਵਾਰ ਦਾ ਬੇਹੱਦ ਸਹਿਯੋਗ ਹੈ, ਉੱਥੇ ਹੀ ਉਹਨਾਂ ਦੇ ਕੋਚ ਅਤੇ ਹੋਰ ਅਹਿਮ ਸ਼ਖਸੀਅਤਾਂ ਵੱਲੋਂ ਵੀ ਉਸ ਦੀ ਮਦਦ ਕੀਤੀ ਜਾ ਰਹੀ ਹੈ।
ਅੱਜ ਕੱਲ੍ਹ ਨਾ ਵੀ ਅੱਜ ਕੱਲ੍ਹ ਦੇ ਵਿੱਚ ਤਾਂ ਬਹੁਤ ਚੇਂਜ ਹੋ ਗਿਆ। ਪਹਿਲਾਂ ਧੀਆਂ ਨੂੰ ਕੁੱਖਾਂ ਦੇ ਵਿੱਚ ਹੀ ਮਾਰਿਆ ਜਾਂਦਾ ਸੀ ਵੀ ਧੀਆਂ ਵੀ ਕੋਈ ਮਤਲਬ ਵੀ ਉਹ ਨਹੀਂ ਕਰਦੀਆਂ, ਪਰ ਅੱਜ ਕੱਲ੍ਹ ਦਾ ਮਾਹੌਲ ਬਹੁਤ ਜ਼ਿਆਦਾ ਚੇਂਜ ਆ ਵੀ ਅੱਜ ਕੱਲ੍ਹ ਦੀਆਂ ਧੀਆਂ ਮੁੰਡਿਆਂ ਤੋਂ ਜ਼ਿਆਦਾ ਕੰਮ ਕਰ ਰਹੀਆਂ ਨੇ, ਮੁੰਡਿਆਂ ਤੋਂ ਜ਼ਿਆਦਾ ਉਹ ਅੱਗੇ ਜਾ ਰਹੀਆਂ ਨੇ। ਬਟ ਇਹਨਾਂ ਨੂੰ ਅੱਜ ਕੱਲ੍ਹ ਦਿਆਂ ਨੂੰ ਉੱਦਾਂ ਸੋ ਦੀ ਸੋਚ ਨਹੀਂ ਰੱਖਣੀ ਚਾਹੀਦੀ, ਧੀਆਂ ਨੂੰ ਵੀ ਇਹਨਾਂ ਨੂੰ ਪੜ੍ਹਾਉਣਾ ਚਾਹੀਦਾ। ਬੇਟੀ ਬਚਾਓ, ਬੇਟੀ ਪੜ੍ਹਾਓ।
ਤੁਸੀਂ ਸੁਣਿਆ ਕਿ ਪੂਜਾ ਦਾ ਕਹਿਣਾ ਹੈ ਕਿ ਇੱਕ ਸਮਾਂ ਸੀ ਜਦੋਂ ਲੋਕ ਧੀਆਂ ਨੂੰ ਕੁੱਖ ਦੇ ਵਿੱਚ ਮਰਵਾ ਦਿੰਦੇ ਸਨ, ਪਰ ਹੁਣ ਉਹ ਸਮਾਂ ਬਦਲ ਗਿਆ। ਅੱਜ ਧੀਆਂ ਪੁੱਤਾਂ ਨਾਲੋਂ ਵੱਧ ਕੇ ਆਪਣੇ ਸੁਪਨੇ ਪੂਰੇ ਕਰ ਰਹੀਆਂ ਨੇ ਤੇ ਆਪਣੇ ਮਾਪਿਆਂ ਦਾ ਨਾਮ ਦੁਨੀਆ ਭਰ ਦੇ ਵਿੱਚ ਚਮਕਾ ਰਹੀਆਂ ਨੇ। ਉਮੀਦ ਕਰਦੇ ਹਾਂ ਕਿ ਪੂਜਾ ਦੇ ਸੁਪਨੇ ਪੂਰੇ ਹੋਣ ਤੇ ਉਹ ਆਰਮੀ ਆਫੀਸਰ ਬਣ ਸਕੇ। ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਦੀ ਸੰਘਰਸ਼ ਭਰੀ ਕਹਾਣੀ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ, ਜੋ ਬੱਚਿਆਂ ਅਤੇ ਨੌਜਵਾਨਾਂ ਨੂੰ ਵਧੀਆ ਸੇਧ ਦੇਣ ਵਾਲੀ ਹੋਵੇ, ਤਾਂ ਤੁਸੀਂ ਹੇਠ ਲਿਖੇ WhatsApp number ਤੇ ਸੰਪਰਕ ਕਰ ਸਕਦੇ ਹੋ। ਬਰਨਾਲਾ ਤੋਂ ਬਾਲ ਕ੍ਰਿਸ਼ਨ ਗੋਇਲ ਦੀ ਰਿਪੋਰਟ, on air ਟੀਵੀ।